ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੀ ਨਵੀਂ ਵੀਡੀਓ ਦੇ ਵਿੱਚ। ਮੈਂ ਅੱਜ ਕਟਿੰਗ ਕਰ ਰਹੀ ਹਾਂ ਟਿਊਲਿਪ ਪੈਂਟ। ਮੇਰੀ ਰਿਕੁਐਸਟ ਹੈ ਕਿ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਜ਼ਰੂਰ ਦੇਖਣਾ। ਅਗਰ ਕੋਈ ਤੁਹਾਡਾ ਡਾਊਟ ਹੋਏਗਾ ਤਾਂ ਉਹ ਕਲੀਅਰ ਹੋ ਜਾਏਗਾ ਅਗਰ ਤੁਸੀਂ ਸਕਿਪ ਨਹੀਂ ਕਰੋਗੇ ਤਾਂ। ਅਗਰ ਫਿਰ ਵੀ ਕੁਝ ਨਾ ਸਮਝ ਆਵੇ ਤਾਂ ਤੁਸੀਂ ਇੱਕ ਕਮੈਂਟ ਜ਼ਰੂਰ ਕਰਨਾ, ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਾਂਗੀ। ਤੇ ਚਲੋ ਹੁਣ ਕਰਦੇ ਹਾਂ ਕਟਿੰਗ, ਤੇ ਦੇਖਿਓ ਵੀਡੀਓ ਨੂੰ ਜ਼ਰੂਰ ਲਾਸਟ ਤੱਕ ਜ਼ਰੂਰ ਦੇਖਣਾ। ਇਹ ਮੈਂ ਜੋ ਫੈਬਰਿਕ ਲਿਆ ਹੈ 2.5 ਮੀਟਰ ਕੱਪੜਾ ਹੈ ਕਾਟਨ ਦੇ ਵਿੱਚ। ਪਹਿਲਾਂ ਇਸ ਨੂੰ ਆਪਾਂ 2 ਡਬਲ ਫੋਲਡ ਦੇ ਵਿੱਚ ਫੋਲਡ ਕਰਾਂਗੇ। ਕੱਪੜੇ ਨੂੰ ਡਬਲ ਫੋਲਡ ਕਰਕੇ ਵਿਛਾ ਲਓ। ਟਿਊਲਿਪ ਪੈਂਟ 2 ਮੀਟਰ ਕੱਪੜੇ ਦੇ ਵਿੱਚ ਵੀ ਆਸਾਨੀ ਨਾਲ ਬਣ ਜਾਂਦੀ ਹੈ। ਅਗਰ 35 ਜਾਂ 36 ਲੈਂਥ ਤੱਕ ਹੋਏਗੀ ਤਾਂ ਉਹ 2 ਮੀਟਰ ਕੱਪੜੇ ਦੇ ਵਿੱਚ, 2 2.25 ਮੀਟਰ ਕੱਪੜੇ ਦੇ ਵਿੱਚ ਆਸਾਨੀ ਨਾਲ ਬਣ ਜਾਂਦੀ ਹੈ। ਹੁਣ ਆਪਾਂ ਕੁਝ ਨਹੀਂ, ਇੱਕ ਕੋਰਨਰ ਦੇ ਉੱਤੇ 2-2 ਇੰਚ ਦਾ ਨਿਸ਼ਾਨ ਲਗਾਉਣਾ ਹੈ। 2 ਇੰਚ ਇਸ ਤਰਫ ਔਰ 2 ਇੰਚ ਇਸ ਤਰਫ। ਇਹ ਐਦਾਂ ਇੱਕ ਚੌਰਸ ਬਾਕਸ ਬਣ ਜਾਏਗਾ। ਹੁਣ ਇਸ ਚੌਰਸ ਬਾਕਸ ਦੇ ਉੱਤੇ ਇਸ ਨੂੰ ਇੱਕ ਕੋਨ ਦੀ ਸ਼ੇਪ ਦੇਣੀ ਹੈ। ਤੁਸੀਂ ਮੇਕ ਸ਼ੋਰ ਕਰਨਾ ਹੈ ਕਿ ਇਸ ਵਿੱਚ ਕੋਈ ਵੱਲ ਨਾ ਰਹੇ। ਜਿਸ ਤਰ੍ਹਾਂ ਹੁਣ ਮੇਰੇ ਕੱਪੜੇ ਦੇ ਵਿੱਚ ਵੱਲ ਆ ਰਿਹਾ ਹੈ ਤਾਂ ਮੈਂ ਇਸ ਨੂੰ ਖੋਲ ਕੇ ਦੁਬਾਰਾ ਸੈੱਟ ਕਰ ਰਹੀ ਹਾਂ। ਇਸ ਵਿੱਚ ਕੋਈ ਵੀ ਵੱਲ ਨਹੀਂ ਰਹਿਣਾ ਚਾਹੀਦਾ। ਇਹ ਕਾਟਨ ਦਾ ਕੱਪੜਾ ਹੈ, ਕਾਟਨ ਜੁੜ ਜਾਂਦੀ ਹੈ, ਇਸ ਕਰਕੇ ਇਸ ਦੇ ਵਿੱਚ ਵੱਲ ਆ ਰਿਹਾ ਹੈ। ਇਸ ਦਾ ਵੱਲ ਜ਼ਰੂਰ ਕੱਢਣਾ ਹੈ ਤੁਸੀਂ। ਹੁਣ ਜਿਹੜਾ ਅੰਦਰ ਵਾਲੀ ਸਾਈਡ ਹੈ, ਜਿੱਥੋਂ ਆਪਾਂ ਛੋਟਾ ਫੋਲਡ ਕੀਤਾ ਹੈ, ਇੱਕ ਸਾਈਡ ਤੋਂ ਛੋਟਾ ਫੋਲਡ ਆਏਗਾ, ਉੱਪਰ ਵਾਲੀ ਸਾਈਡ ਤੋਂ ਲੌਂਗ ਫੋਲਡ ਅੰਦਰ ਨੂੰ ਆਏਗਾ। ਹੁਣ ਇੱਥੇ ਤੁਸੀਂ ਜਿੰਨਾ ਇਹ ਚੀਜ਼ ਘੱਟ ਦਿੱਤੀ ਹੋਈ ਹੈ, 2 ਤੋਂ 2.5 ਇੰਚ ਤੱਕ ਤੁਸੀਂ ਰੱਖ ਸਕਦੇ ਹੋ। ਹੁਣ ਇੱਥੇ ਮੇਰਾ 2.5 ਇੰਚ ਆ ਰਿਹਾ ਹੈ। 2.5 ਇੰਚ ਤੇ ਪਹਿਲਾਂ ਤੁਸੀਂ ਇੱਥੋਂ ਲੈਂਥ ਦੇਖਣੀ ਹੈ। ਹੁਣ ਮੇਰੀ 37 ਲੈਂਥ ਹੈ, ਤਾਂ ਜਿਹੜਾ ਮੈਂ ਆਹ 1.5 2-2 ਇੰਚ ਦਾ ਨਿਸ਼ਾਨ ਲਗਾਇਆ ਸੀ, ਇੱਥੋਂ ਮੈਂ ਇਸ ਨੂੰ ਰਾਊਂਡ ਸ਼ੇਪ ਦੇਣੀ ਹੈ। ਜਿੰਨੀ ਮੈਂ ਰਾਊਂਡ ਸ਼ੇਪ ਦੇਣੀ ਹੈ, ਉੱਥੋਂ ਮੈਂ 37 ਇੰਚ ਦਾ ਨਿਸ਼ਾਨ ਲਵਾਂਗੀ ਲੌਂਗ ਤੇ, ਔਰ 37 ਦੇ ਵਿੱਚ ਮੈਂ 1 ਇੰਚ ਪਲੱਸ ਕਰਾਂਗੀ, ਜੋ ਕਿ ਸਾਡਾ ਸਿਲਾਈ ਦੇ ਵਿੱਚ ਚਲਾ ਜਾਏਗਾ, 38 ਇੰਚ।
ਹੁਣ ਇੱਥੋਂ ਕਾਰਨਰ ਤੋਂ ਦੇਖ ਲਓ ਤੁਹਾਡਾ ਕਿੰਨਾ ਆ ਰਿਹਾ ਹੈ। ਜਿੰਨਾ ਲਾਸਟ ਦੇ ਕਾਰਨਰ ਤੇ 39 ਐਂਡ ਹਾਫ ਆ ਰਿਹਾ ਹੈ, 39 ਐਂਡ ਹਾਫ ਤੇ ਆਪਾਂ ਸਾਰੇ ਗੁਲਾਈ ਦੇ ਵਿੱਚ ਨਿਸ਼ਾਨ ਲਗਾਵਾਂਗੇ। ਇਸ ਨੂੰ ਗੁਲਾਈ ਦੇ ਵਿੱਚ ਨਿਸ਼ਾਨ। ਹੁਣ ਇੱਥੋਂ ਜਿਸ ਤਰ੍ਹਾਂ ਇਹਨਾਂ ਦੀ ਹਿੱਪ ਹੈ 40 ਇੰਚ ਤੇ ਉਸ ਦਾ ਫੋਰਥ ਪਾਰਟ ਹੋ ਗਿਆ 10 ਇੰਚ, ਚੌਥੇ ਹਿੱਸੇ ਵਿੱਚ 2 ਇੰਚ ਪਲੱਸ ਕਰਕੇ 12 ਇੰਚ ਤੇ ਕਰੋਚ ਏਰੀਆ ਮੈਂ 12 ਇੰਚ ਲੰਬਾਈ ਦੇ ਵਿੱਚ ਰੱਖਾਂਗੀ ਤੇ 2 ਇੰਚ ਇਸ ਦੀ ਡੂੰਘਾਈ ਰੱਖਾਂਗੀ ਮੈਂ। ਇੱਥੇ ਇਸ ਨੂੰ ਗੁਲਾਈ ਪਾ ਦਾਂਗੇ। ਜਿਹੜੀ ਆ ਕਰੋਚ ਏਰੀਏ ਦੀ ਗੁਲਾਈ ਹੈ, ਉਹ ਛੋਟੇ ਪੋਰਸ਼ਨ ਦੇ ਵਿੱਚ ਆਏਗੀ। ਇਸ ਨੂੰ ਅਗਰ ਤੁਸੀਂ ਗੁਲਾਈ ਦੀ ਸ਼ੇਪ ਨਹੀਂ ਦੇਣੀ ਤਾਂ ਤੁਸੀਂ ਐਜ਼ it ਇੱਥੇ ਸਿਲਾਈ ਦੇ ਕੇ ਇਸ ਨੂੰ ਐਵੇਂ ਐਵੇਂ ਹੀ ਰੱਖ ਸਕਦੇ ਹੋ, ਤਾਂ ਕਿ ਪਿੱਛੇ ਬੈਕ ਤੇ ਕਾਰਨਰ ਉਹ ਵੀ ਅੱਛੀ ਲੱਗਦੀ ਹੈ। ਗੁਲਾਈ ਦਿੰਦੇ ਹੋ ਤਾਂ ਵੀ ਅੱਛੀ ਲੱਗਦੀ ਹੈ। ਗੁਲਾਈ ਦੇਣ ਨਾਲ ਉਹ ਪੈਰ ਦੇ ਨੀਚੇ ਨਹੀਂ ਆਉਂਦੀ। ਅਗਰ ਤੁਸੀਂ ਗੁਲਾਈ ਨਹੀਂ ਦੋਗੇ ਤੇ ਆ ਜਿਹੜਾ ਕਾਰਨਰ ਦਾ ਜੋ ਫਾਲਤੂ ਕੱਪੜਾ ਹੈ, ਉਹ ਪੈਰ ਦੇ ਨੀਚੇ ਆਉਂਦਾ ਹੈ। ਹੁਣ ਇੱਥੇ ਮੈਂ ਇਸ ਦੀ ਕਟਿੰਗ ਕਰ ਰਹੀ ਹਾਂ। ਹੁਣ ਇਸ ਤਰ੍ਹਾਂ ਇਹਦੀਆਂ ਦੋ ਲੈਗਸ ਬਣ ਗਈਆਂ। ਇੱਥੇ ਆਹ ਜਿਹੜੀ ਚੀਜ਼ ਦੇ ਵਿੱਚ ਵਾਈਟ ਕਲਰ ਦੀ ਲੇਸ, ਕਿਉਂਕਿ ਮੇਰਾ ਇਹਦੇ ਨਾਲ ਵਾਈਟ ਕੰਬੀਨੇਸ਼ਨ ਹੈ, ਤਾਂ ਮੈਂ ਇਹਦੇ ਵਿੱਚ ਲੇਸ ਲਗਾਵਾਂਗੀ ਵਾਈਟ ਕਲਰ ਦੀ, ਜੋ ਕਿ ਇਹਦੇ ਵਿੱਚ ਦੇਣਾ ਇੱਕ ਕੰਪਲਸਰੀ ਹੋ ਜਾਂਦਾ ਹੈ, ਜਿਸ ਨਾਲ ਇਹ ਹਾਈਲਾਈਟ ਹੋ ਜਾਂਦੀਆਂ ਹਨ ਦੋ ਦੋ ਲੈਗਸ। ਆ ਇੱਕ ਇੱਥੇ ਲਗਾਵਾਂਗੀ, ਇੱਕ ਇੱਧਰ ਆ ਜਾਏਗੀ। ਵੱਡੀ ਵਾਲੀ ਸਾਈਡ ਦੇ ਉੱਤੇ ਲੌਂਗ ਦੇ ਵਿੱਚ ਦੇ ਕੇ ਇੱਥੋਂ 7 ਇੰਚ ਦੀ ਮੋਰੀ ਆ ਜਾਏਗੀ, ਜਿਸ ਦੇ ਨਾਲ 7 ਇੰਚ ਦੀ ਮੋਰੀ ਤੋਂ ਬਾਅਦ ਵਿੱਚ ਇੱਦਾਂ ਆ ਜਾਏਗੀ। ਪੈਰ ਦਾ ਵਿੱਚੋਂ ਖਾਲੀ ਛੱਡ ਦਿੱਤਾ ਜਾਏਗਾ 7 ਇੰਚ। ਇੱਥੋਂ 7 ਇੰਚ ਦਾ ਗੈਪ ਰੱਖ ਕੇ ਇਹ ਬੜੀ ਅੱਛਾ ਇਸ ਦਾ ਪੈਰ ਵਿੱਚੋਂ ਪੈ ਜਾਂਦਾ ਹੈ ਤੇ ਬਹੁਤ ਅੱਛੀ ਇਸ ਦੀ ਲੁੱਕ ਆਉਂਦੀ ਹੈ। ਇਸ ਦੇ ਵਿੱਚ ਇਹ ਇਲਾਸਟਿਕ ਪਏਗੀ। ਹੁਣ ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਦੇਖੋ, 2.5 ਮੀਟਰ ਕੱਪੜੇ ਦੇ ਵਿੱਚ ਬਹੁਤ ਕੱਪੜਾ ਬਚ ਜਾਂਦਾ ਹੈ। ਉੱਪਰ ਇਹਦੇ ਬੈਲਟ ਆ ਜਾਏਗੀ ਇਲਾਸਟਿਕ ਵਾਲੀ, ਉਹ ਆਪਾਂ ਇਹਦੇ ਵਿੱਚੋਂ ਕੱਢ ਲਵਾਂਗੇ। Thank you for watching. Just like and subscribe my channel. Thank you.